ਗਵਰਨਰ ਦੇ ਵੱਲੋਂ ਜੋ ਅਮਨ अरोड़ा ਨੂੰ ਲੈ ਕੇ ਬਿਆਨਬਾਜ਼ੀ ਦਿੱਤੀ ਗਈ ਹੈ ਉਸ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਦੱਸਦੀ ਹੈ ਕਿ ਹੁਣ ਮਨਜਿੰਦਰ ਸਿੰਘ ਸਿਰਸਾ ਦਾ ਇੱਕ ਵੱਡਾ ਅਪੀਅਨ ਸਾਹਮਣੇ ਆਇਆ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਲਟੇਰੇ ਨੇ ਤੇ ਉਹਨਾਂ ਦੇ ਵੱਲੋਂ ਬਦਲਾ ਦੇ ਨਾਂ ਤੇ ਲੋਕਾਂ ਨੂੰ ਠੱਗਿਆ ਜਾਂਦਾ ਹੈ ਅਜਿਹੇ ਜਿਹੜੇ ਤਿੱਖੇ ਨਿਸ਼ਾਨੇ ਉਹ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮਨਜਿੰਦਰ ਸਿੰਘ ਸਿਰਸਾ ਦਾ ਕੀ ਕਹਿਣਾ ਆਮ ਆਦਮੀ ਪਾਰਟੀ ਬਦਲਾਅ ਲਿਆਉਣ ਵਾਸਤੇ ਪੰਜਾਬ ਚਾਹੀ ਸੀ ਹੁਣ ਸਜ਼ਾ ਜਾਫਤਾ ਜਿਹੜੇ ਲੋਕ ਨੇ ਅਮਨ अरोड़ा ਜਿਨ੍ਹਾਂ ਨੂੰ ਕੋਰਟ ਨੇ 2 ਸਾਲ ਦੀ ਸਜ਼ਾ ਸੁਣਾਈ ਆ ਉਹ ਵੀ ਆਪਣੇ ਰਿਸ਼ਤੇਦਾਰ ਦੇ ਕੇਸ ਦੇ ਅੰਦਰ ਉਹਨਾਂ ਨੂੰ ਹੁਣ ਕਹਿ ਰਹੇ ਨੇ ਝੰਡਾ ਫੇਰਉਣਗੇ ਜਦੋਂ ਗਵਰਨਰ ਸਾਹਿਬ ਨੇ ਇਤਰਾਜ਼ ਚੁੱਕਿਆ ਕਿ 2 ਸਾਲ ਸਜ਼ਾ ਜਾਫਤਾ ਆਦਮੀ ਜਿਹੜਾ ਏ ਉਹ 26 ਜਨਵਰੀ ਜਾਂ ਕਦੀ ਵੀ ਸੰਵਿਧਾਨ ਦੇ ਤਹਿਤ ਝੰਡੇ ਨਹੀਂ ਫੇਰਾ ਸਕਦਾ ਕਹਿੰਦੇ ਸਾਡੇ ਨਾਲ ਵਿਤਕਰਾ ਕਰ ਰਹੇ ਨੇ ਸਾਡੇ ਕੋਲ ਮਿੰਨਰਾ ਟਾਈਮ ਸੀਗਾ ਤੇ ਵੀ ਸਜ਼ਾ ਜਾਫਤਾ ਆਦਮੀ ਨਾ ਉਹ ਕੋਲ ਸਟੇ ਆ ਕੋਈ ਨਾ ਕਿਸੇ ਕੋਰਟ ਨੇ ਉੱਤੇ ਰੋਕ ਲਗਾਈ ਆ ਇੱਕ ਸਜਾ ਜਾਪਤਾ ਮੁਜਰਮ ਕਿਸ ਤਰੀਕੇ ਸਵਧਾਨੀ ਕੰਮ ਕਰ ਸਕਦਾ ਏ ਇਹ ਸਵਧਾਨ ਨੂੰ ਮੈਂ ਮੰਨਦੇ ਨੇ ਨਾ ਸੰਧ ਆਪਦੀਆਂ ਪਰੰਪਰਾਵਾਂ ਨੂੰ ਮੰਨਦੇ ਨੇ ਕਿ ਉਹ ਲੋਕ ਜਿਹੜੇ ਕਹਿੰਦੇ ਸੀਗੇ ਕੰਪਲੇਂਟ ਵੀ ਹੋ ਜੇ ਤੇ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ ਹੁਣ ਅੱਧੀ ਸਰਕਾਰ ਦਿੱਲੀ ਦੀ ਜੇਲ੍ਹ ਚ ਫੇਰ ਵੀ ਮੰਤਰੀ ਆ ਹੁਣ ਪੰਜਾਬ ਦਾ ਵੀ ਇਹੀ ਹਾਲ ਹੋਣਾ ਅੱਧੇ ਮੰਤਰੀ ਮੁੱਖ ਮੰਤਰੀ ਥੋੜੀ ਜਿਹਾ ਜੇਲ੍ਹ ਹੋਣਗੇ ਫੇਰ ਵੀ ਕਹਿਣਗੇ ਅਸੀਂ ਜੇਲ੍ਹ ਤੋਂ ਸਰਕਾਰ ਚਲਾਵਾਂਗੇ ਇਹ ਬਦਲਾਵ ਆ ਲੁਟੇਰੇ ਨੇ ਬੇਈਮਾਨ ਨੇ ਲੋਗਾ ਚ ਘਰ ਵਾਟ ਕੇ ਮਾਰਨ ਵਾਲੇ ਲੋਕ ਨੇ ਔਰ ਫੇਰ ਅੱਖਾ ਕੱਢ ਕੇ ਦਿਖਾਉਂਦੇ ਨੇ ਔਰ ਲੁੱਟ ਲੁੱਟ ਕੇ ਪੰਜਾਬ ਨੂੰ ਖਾਰੇ ਨੇ ਔਰ ਜੇਲ ਸਜ਼ਾ ਜਾਪਤਾ ਲੋਕਾਂ ਤੋਂ 26 ਜਨਵਰੀ ਦਾ ਝੰਡਾ ਫੇਰਾਉਣਾ ਚਾਹੁੰਦੇ ਜਿਹੜਾ ਕਿ ਸੰਭਵ ਨਹੀਂ ਇਸ ਕਰਕੇ ਆਮ ਆਦਮੀ ਪਾਰਟੀ ਜੋ ਬੇਈਮਾਨੀ ਕਰਦੇ ਵੀ ਲੋਕਾਂ ਨੂੰ ਮਿਸਲੀਡ ਕਰਦੀ ਪਈ ਹੈ ਇਹ ਝੰਡਾ ਅਮਨ अरोड़ा ਨਹੀਂ ਫਰਾ ਆਮ ਆਦਮੀ ਪਾਰਟੀ ਬਦਲਾਵ ਲਿਆਉਣ ਵਾਸਤੇ ਪੰਜਾਬ ਚਾਹੀ ਸੀ ਹੁਣ ਸਜ਼ਾ ਜਾਪਤਾ ਜਿਹੜੇ ਲੋਕ ਨੇ ਅਮਨ अरोड़ा ਜਿਨ੍ਹਾਂ ਨੂੰ ਕੋਰਟ ਨੇ 2 ਸਾਲ ਦੀ ਸਜ਼ਾ ਸੁਣਾਈ ਆ ਉਹ ਵੀ ਆਪਣੇ ਰਿਸ਼ਤੇਦਾਰ ਦੇ ਕੇਸ ਦੇ ਅੰਦਰ ਉਹਨਾਂ ਨੂੰ ਹੁਣ ਕਹਿ ਰਹੇ ਨੇ ਝੰਡਾ ਫੇਰਉਣਗੇ ਜਦੋਂ ਗਵਰਨਰ ਸਾਹਿਬ ਨੇ ਇਤਰਾਜ਼ ਚੁੱਕਿਆ ਕਿ 2 ਸਾਲ ਸਜ਼ਾ ਜਾਫਤ ਆਦਮੀ ਜਿਹੜਾ ਏ ਉਹ 26 ਜਨਵਰੀ ਜਾਂ ਕਦੀ ਵੀ ਸੰਵਿਧਾਨ ਦੇ ਤਹਿਤ ਛੰਡੇ ਨਹੀਂ ਫੇਰਾ ਸਕਦਾ ਕਹਿੰਦੇ ਸਾਡੇ ਨਾਲ ਵਿਤਕਰਾ ਕਰ ਰਹੇ ਨੇ ਸਾਡੇ ਕੋਲ ਮਿੰਟਰਾ ਟਾਈਮ ਸੀਗਾ ਕਿ ਵੀ ਸਜ਼ਾ ਜਾਫਤ ਆਦਮੀ ਨਾ ਉਹ ਕੋਲ ਸਟੇ ਆ ਕੋਈ ਨਾ ਕਿਸੇ ਕੋਰਟ ਦੇ ਉੱਤੇ ਰੋਕ ਲਗਾਈ ਆ ਇੱਕ ਸਜ਼ਾ ਜਾਫਤਾ ਮੁਜਰਮ ਕਿਸ ਤਰੀਕੇ ਸੰਵਧਾਨਿਕ ਕੰਮ ਕਰ ਸਕਦਾ ਏ ਇਹ ਸੰਵਧਾਨ ਨੂੰ ਮੈਂ ਮੰਨਦੇ ਨਹੀਂ ਨਾ ਸੰਧਾ ਆਉਂਦੀਆਂ ਪਰੰਪਰਾਵਾਂ ਨੂੰ ਮੰਨਦੇ ਨੇ ਇਹ ਉਹ ਲੋਕ ਜਿਹੜੇ ਕਹਿੰਦੇ ਸੀਗੇ ਕੰਪਲੇਂਟ ਵੀ ਹੋ ਜੇ ਤੇ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ ਹੁਣ ਅੱਧੀ ਸਰਕਾਰ ਦਿੱਲੀ ਦੀ ਜੇਲ੍ਹ ਚ ਫੇਰ ਵੀ ਮੰਤਰੀ ਆ ਹੁਣ ਪੰਜਾਬ ਦਾ ਵੀ ਇਹੀ ਹਾਲ ਹੋਣਾ ਅੱਧੇ ਮੰਤਰੀ ਮੁੱਖ ਮੰਤਰੀ ਥੋੜੀ ਜਿਹਾ ਜੇਲ੍ਹ ਹੋਣਗੇ ਫੇਰ ਵੀ ਕਹਿਣਗੇ ਅਸੀਂ ਜੇਲ੍ਹ ਤੋਂ ਸਰਕਾਰ ਚਲਾਵਾਂਗੇ ਇਹ ਬਦਰਾਵ ਆ ਲੁਟੇਰੇ ਨੇ ਬੇਈਮਾਨ ਨੇ ਲੋਗਾ ਚ ਘਰ ਵਾਟ ਕੇ ਮਾਰਨ ਵਾਲੇ ਲੋਗ ਨੇ ਔਰ ਫੇਰ ਅੱਖਾ ਕੱਢ ਕੇ ਦਿਖਾਉਂਦੇ ਨੇ ਔਰ ਲੁੱਟ ਲੁੱਟ ਕੇ ਪੰਜਾਬ ਨੂੰ ਖਾਰੇ ਨੇ ਔਰ ਜੇ ਸਜ਼ਾ ਜਾਂ ਆਪ ਦਾ ਲੋਕਾਂ ਤੋਂ 26 ਜਨਵਰੀ ਦਾ ਝੰਡਾ ਫੇਰਾਉਣਾ ਚਾਹੁੰਦੇ ਜਿਹੜਾ ਕਿ ਸੰਭਵ ਨਹੀਂ ਇਸ ਕਰਕੇ ਆਮ ਆਦਮੀ ਪਾਰਟੀ ਜੋ ਬੇਈਮਾਨੀ ਕਰਦੇ ਵੀ ਲੋਕਾਂ ਨੂੰ ਮਿਸਲੀਡ ਕਰਦੀ ਪਈ ਹੈ ਇਹ ਝੰਡਾ ਅਮਨ अरोड़ा ਨਹੀਂ ਫਰਾ ਸਕਦਾ ਔਰ ਜੋ ਗਵਰਨਰ ਸਾਹਿਬ ਨੇ ਕਿਹਾ ਬਿਲਕੁਲ ਜਾਇਜ਼ ਹੈ